ਪਿੱਛੇ ਅਸੀਂ ਆਪ ਜੀ ਨੂੰ ਦੱਸਿਆ ਸੀ ਵੀ ਅਸੀਂ ਸ- ਅ, ਸੈਂਤੀ ਘਰ ਦੇ ਦਿੱਤੇ ਸੀ। ਅੱਜ ਔਰ ਦੋ ਦਿਨ ਬਾਅਦ ਅਸੀਂ ਹੁਣ ਸਤਾਈ ਘਰ ਫਿਰ ਦੇਣ ਜਾ ਰਹੇ ਹਾਂ। ਅਸੀਂ ਘੱਟੋ ਘੱਟ ਬਾਰਾਂ ਸੌ ਬੱਚਾ ਜੋ ਫਲੱਡ ਦੇ ਵਿੱਚ ਆਇਆ ਸੀ, ਬਾਰਾਂ ਸੌ ਬੱਚੇ ਦੀ ਫੀਸ ਫ੍ਰੀ ਕਰ ਦਿੱਤੀ ਹੈ। ਹਰ ਚੀਜ਼, ਯੂਨੀਫਾਰਮ, ਬੁੱਕ, ਸਟੇਸ਼ਨਰੀ ਔਰ ਬਹੁਤ ਵੱਡੇ ਕਾਜ। ਅਸੀਂ ਲਗਭਗ ਹੁਣ ਤੱਕ ਰਾਸ਼ਨ ਦੀਆਂ ਕਿੱਟਾਂ ਕੋਈ ਅੱਠ ਹਜ਼ਾਰ ਕਿੱਟਾਂ, ਜਿਹੜੀਆਂ ਕਿ ਚਾਲੀ ਤੋਂ ਪੰਜਾਹ ਕਿਲੋ weight ਦੀਆਂ, ਉਹ ਅੱਠ ਹਜ਼ਾਰ ਕਿੱਟਾਂ ਵੰਡੀਆਂ ਜਾ ਚੁੱਕੀਆਂ ਨੇ। ਜੋ ਸਾਡੀ ਸੰਗਤ ਨਾਲ ਕਮਿਟਮੈਂਟ ਸੀ ਵੀ ਅਸੀਂ ਸੌ ਘਰ ਦੇਵਾਂਗੇ, ਤੇ ਅਸੀਂ ਉਮੀਦ ਕਰ ਰਹੇ ਹਾਂ, ਕਿਉਂਕਿ ਹੁਣ ਜਿਹੜੇ ਸਾਡੇ ਘਰ ਨੇ ਉਹ ਅਠਾਰਾਂ ਘੰਟਿਆਂ 'ਚ ਬਣ ਰਹੇ ਨੇ। ਅਠਾਰਾਂ ਘੰਟਿਆਂ ਬਾਅਦ ਅਸੀਂ ਇੱਕ ਘਰ ਬਣਾ ਦਿੰਦੇ ਹਾਂ। ਇੱਕ ਦਿਨ 'ਚ ਦੋ ਘਰ ਬਣਾ ਕੇ ਦੇਣੇ, ਆਪ ਹੀ ਤੁਸੀਂ ਦੇਖੋ ਵੀ ਉੱਥੇ ਕਿੰਨੀ ਵੱਡੀ ਟੀਮ ਲੱਗੀ ਹੋਏਗੀ। ਅੱਜ ਵੀ ਢਾਈ ਸੌ ਬੰਦਿਆਂ ਦੀ ਟੀਮ ਲੱਗੀ ਹੈ। ਛੇ ਸੌ ਤੋਂ ਲੈ ਕੇ ਹਜ਼ਾਰ ਸਕੁਅਰ ਫੁੱਟ ਦਾ ਘਰ ਬਣਾ ਕੇ ਦੇ, ਦੋ ਰੂਮ, ਕਿਚਨ, ਲੌਬੀ, ਵਾਸ਼ਰੂਮ ਔਰ ਇਹ ਸਾਰਾ ਕਰਕੇ ਦੇਣਾ। ਅਸੀਂ ਪੰਜ ਦਸੰਬਰ ਦਸੰਬਰ ਦੇ ਲਗਭਗ ਅਸੀਂ ਸਾਰੇ ਘਰ ਜਿਹੜੇ ਨੇ ਉਹ ਕੰਪਲੀਟ ਕਰ ਦਿਆਂਗੇ। ਔਰ ਸਰਦੀ ਦੇ ਸਾਰੇ ਕੱਪੜੇ ਉਹ ਬੰਬੇ ਤੋਂ ਵੀ ਇੱਕ ਟਰੱਕ ਭਰ ਕੇ ਆਇਆ ਸੀ, ਉਹ ਵੀ ਅਸੀਂ ਸੰਗਤ ਨੂੰ ਦੇ ਰਹੇ ਹਾਂ। ਸਾਡੀ ਤਾਂ ਇੱਕ ਸੇਵਾ ਹੈ, ਤੋਹਫਾ ਤਾਂ ਸੰਗਤ ਦਾ ਪੈਸਾ ਹੈ, ਸਾਡਾ ਨਹੀਂ ਹੈ। ਗੁਰੂ ਮਹਾਰਾਜ ਤਾਂ ਇਹੀ ਕਹਿੰਦੇ ਸੀ ਨਾ, ਕਿਸੇ ਲੋੜਵੰਦ ਦੀ ਬਾਂਹ ਫੜ ਲਓ, ਭੁੱਖੇ ਨੂੰ ਲੰਗਰ ਖਵਾ ਦਿਓ, ਅ, ਰੋਗੀ ਨੂੰ ਦਵਾਈ ਦੇ ਦਿਓ। ਤੇ ਇਹੀ ਗੁਰੂ ਮਹਾਰਾਜ ਦਾ ਮਿਸ਼ਨ ਹੈ ਨਾ। ਸੋ ਇਹ ਮਿਸ਼ਨ 'ਚ ਜੇ ਘਰ ਦੇ ਦਿੱਤਾ, ਘਰ ਦਾ ਲੰਗਰ ਲਾਤਾ, ਤੇ ਕਿੱਡੀ ਵੱਡੀ ਖੁਸ਼ੀ ਹੈ।
ਲਗਾਤਾਰ ਜਿਹੜੇ ਤੁਹਾਡੇ ਕੋਲ ਘਰ ਬਣਾ ਕੇ ਦਿੱਤੇ ਜਾ ਰਹੇ ਨੇ ਔਰ ਜਿਹੜੀ ਸੰਗਤ ਆ ਇਸ ਗੱਲ ਦੀ ਪ੍ਰੇਜ਼ ਵੀ ਕਰ ਰਹੀ ਹੈ, ਤੁਹਾਡਾ ਸਿਲਸਿਲਾ ਲਗਾਤਾਰ ਜਾਰੀ ਹੈ। ਹੁਣ ਤੱਕ ਕਿੰਨੀ ਕੁ ਅਚੀਵਮੈਂਟ ਕਰ ਚੁੱਕੇ ਔਰ ਗਾਂਹ ਕੀ ਟਾਰਗੇਟ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਚੀਵਮੈਂਟ ਤਾਂ ਗੁਰੂ ਮਹਾਰਾਜ ਦੀ ਹੈ, ਉਹਨਾਂ ਨੇ ਸਾਨੂੰ ਪ੍ਰੇਰਣਾ ਦਿੱਤੀ ਤੇ ਸੰਗਤ ਨੇ ਸਹਿਯੋਗ ਕੀਤਾ ਤੇ ਅਸੀਂ ਇਸ ਮੁਕਾਮ ਤੇ ਅੱਜ ਪਹੁੰਚੇ ਹਾਂ। ਪਿੱਛੇ ਅਸੀਂ ਆਪ ਜੀ ਨੂੰ ਦੱਸਿਆ ਸੀ ਵੀ ਅਸੀਂ ਸ- ਅ, ਸੈਂਤੀ ਘਰ ਦੇ ਦਿੱਤੇ ਸੀ। ਅੱਜ ਔਰ ਦੋ ਦਿਨ ਬਾਅਦ ਅਸੀਂ ਹੁਣ ਸਤਾਈ ਘਰ ਫਿਰ ਦੇਣ ਜਾ ਰਹੇ ਹਾਂ, ਜੋ ਕਿ ਲਗਭਗ ਪੈਂਹਠ ਘਰ ਹੋ ਜਾਣਗੇ। ਜੋ ਸਾਡੀ ਸੰਗਤ ਨਾਲ ਕਮਿਟਮੈਂਟ ਸੀ ਵੀ ਅਸੀਂ ਸੌ ਘਰ ਦੇਵਾਂਗੇ, ਤੇ ਅਸੀਂ ਉਮੀਦ ਕਰ ਰਹੇ ਹਾਂ, ਕਿਉਂਕਿ ਹੁਣ ਜਿਹੜੇ ਸਾਡੇ ਘਰ ਨੇ ਉਹ ਅਠਾਰਾਂ ਘੰਟਿਆਂ 'ਚ ਬਣ ਰਹੇ ਨੇ। ਅਠਾਰਾਂ ਘੰਟਿਆਂ ਬਾਅਦ ਅਸੀਂ ਇੱਕ ਘਰ ਬਣਾ ਦਿੰਦੇ ਹਾਂ। ਸਤਾਈ ਤਰੀਕ ਨੂੰ ਅਸੀਂ ਹੈਂਡਓਵਰ ਕੀਤੇ ਸੀ, ਅਠਾਈ ਨੂੰ ਕੰਮ ਦੁਬਾਰਾ ਆਰੰਭਿਆ ਸੀ ਤੇ ਅੱਜ ਚੌਦਾਂ ਹੈ, ਤੇ ਅਸੀਂ ਸਤਾਈ ਘਰ ਬਣਾ ਚੁੱਕੇ ਹਾਂ। ਸੋ ਅਸੀਂ ਪੰਜ ਦਸੰਬ ਅ, ਦਸੰਬਰ ਦੇ ਲਗਭਗ ਅਸੀਂ ਸਾਰੇ ਘਰ ਜਿਹੜੇ ਨੇ ਉਹ ਕੰਪਲੀਟ ਕਰ ਦਿਆਂਗੇ। ਔਰ ਸੰਗਤ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇੱਕ ਜੱਗ ਲੰਗਰ ਚੱਲ ਰਿਹਾ ਹੈ। ਜਿੰਨੇ ਵੀ ਹੁਣ ਹਿੱਸਾ ਪਾਉਣਾ, ਚਾਹੇ ਥੋੜ੍ਹਾ ਚਾਹੇ ਬਹੁਤਾ, ਇਸ ਜੱਗ ਦੇ ਵਿੱਚ ਹਿੱਸਾ ਪਾ ਲਓ। ਸਿਰਫ ਤੇ ਸਿਰਫ ਵੀਹ ਦਿਨ ਤੱਕ ਸਾਰੇ ਘਰ ਕੰਪਲੀਟ ਹੋ ਜਾਣਗੇ, ਜਿੰਨੇ ਵੀ ਇੱਥੇ ਇਫੈਕਟਿਵ ਸੀ, ਸੋ ਸਾਰੇ ਘਰ ਬਣ ਜਾਣਗੇ। ਅਸੀਂ ਸਮੁੱਚੇ ਡੋਨਰਾਂ ਦਾ, ਸਮੁੱਚੀ ਪ੍ਰੈਸ ਕਲੱਬ ਦਾ, ਜਿੰਨੇ ਵੀ ਆਏ ਨੇ, ਕਿਉਂਕਿ ਇਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ। ਸਾਥ ਦੇਣ ਦਾ ਭਾਵ ਹਰ ਵਾਰੀ ਜਦੋਂ ਵੀ ਬੁਲਾਇਆ, ਇਹ ਬੜੇ ਪ੍ਰੇਮ ਨਾਲ ਆਏ, ਸ਼ਰਧਾ ਨਾਲ ਆਏ। ਇਹਨਾਂ ਨੇ ਦੁਨੀਆ ਤੱਕ ਇਹ ਗੱਲ ਪਹੁੰਚਾਈ। ਸੰਗਤ ਨੇ ਉੱਥੋਂ ਸਾਨੂੰ ਸੇਵਾ ਭੇਜੀ। ਅਸੀਂ ਸੰਗਤ ਦੀ ਸੇਵਾ ਨੂੰ ਫੋਈ ਫੋਈ ਕਰਕੇ ਵੱਧ ਤੋਂ ਵੱਧ ਉਸ ਨੂੰ ਦੁੱਗਣਾ ਕਿਵੇਂ ਕਰ ਸਕਦੇ ਸੀ, ਅਸੀਂ ਕੀਤਾ। ਤੇ ਕਲਗੀਧਰ ਟਰਸਟ ਗੁਰਦੁਆਰਾ ਬੜੂ ਸਾਹਿਬ ਨੇ ਇਹ ਕਾਰਜ ਅੱਜ ਤਕਰੀਬਨ ਨੇੜੇ ਲਾ ਦਿੱਤਾ। ਸੋ ਅੱਜ ਸਾਡੇ ਨਾਲ ਸਪੈਸ਼ਲ ਬੰਬੇ ਤੋਂ ਖਾਰ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਉੱਥੋਂ ਦੀ ਪੂਰੀ ਮੈਨੇਜਮੈਂਟ ਕਮੇਟੀ ਆਈ ਹੈ। ਇਸ ਕਾਰਜ ਨੂੰ ਕੋਈ ਇਹਨਾਂ ਨੇ ਮਾਇਆ ਭੇਜੀ ਸੀ, ਇਹਨਾਂ ਦੀ ਮਾਇਆ ਵੀ ਠੀਕ ਲੱਗੀ ਹੈ ਕਿ ਨਹੀਂ ਲੱਗੀ, ਉਸ ਨੂੰ ਦੇਖਣ ਵਾਸਤੇ ਵੀ ਆਏ ਨੇ, ਹੋਰ ਸੇਵਾ ਕਰਨ ਵਾਸਤੇ ਵੀ ਆਏ ਨੇ। ਸੋ ਅਸੀਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਨਾਲ ਬੇਨਤੀ ਵੀ ਕਰਦੇ ਹਾਂ, ਹੁਣ ਕਾਰਜ ਬੜੇ ਥੋੜ੍ਹੇ ਦਿਨਾਂ ਦਾ ਰਹਿ ਗਿਆ ਹੈ, ਸਰਦੀ ਬਹੁਤ ਵੱਧ ਗਈ ਹੈ। ਅਸੀਂ ਦਿਨ ਰਾਤ ਇਸ ਕਾਰਜ ਨੂੰ ਲੱਗੇ ਹਾਂ। ਅਗਲੇ ਘਰ ਅਸੀਂ ਬਾਰਾਂ ਘੰਟਿਆਂ 'ਚ ਦੇਵਾਂਗੇ। ਜਿੰਨੇ ਘਰ ਰਹਿ ਗਏ ਨੇ, ਅਸੀਂ ਐਵਰੇਜ ਬਾਰਾਂ ਘੰਟਿਆਂ 'ਚ ਇੱਕ ਘਰ ਤਿਆਰ ਕਰਕੇ ਦੇਵਾਂਗੇ। ਸੋ ਸੰਗਤਾਂ ਨੂੰ ਸਾਡੀ ਭਰਜੋਰ ਅਪੀਲ ਹੈ, ਬੇਨਤੀ ਹੈ ਵੀ ਆਪ ਜੀ ਇਸ ਕਾਰਜ ਦੇ ਵਿੱਚ ਜੋ ਵੀ ਸਹਿਯੋਗ ਹੁਣ ਪਾ ਸਕਦੇ ਜੇ, ਬਹੁਤ ਸੁਨਹਿਰੀ ਮੌਕਾ ਹੈ। ਅਸੀਂ ਲਗਭਗ ਦਸ ਤੋਂ ਪੰਜ ਦਸੰਬਰ ਤੱਕ ਸਾਰੇ ਘਰ ਕੰਪਲੀਟ ਕਰ ਦਿਆਂਗੇ। ਸੋ ਅਸੀਂ ਦੁਬਾਰਾ ਫਿਰ ਪ੍ਰੈਸ ਕਲੱਬ ਵਾਲਿਆਂ ਦਾ, ਸਮੁੱਚੀਆਂ ਸੰਗਤਾਂ ਦਾ, ਡੋਨਰਾਂ ਦਾ ਔਰ ਜਿੰਨੇ ਜਿੰਨੇ ਵੀ ਇਸ ਕਾਰਜ ਦੇ ਲਈ ਸਹਿਯੋਗ ਦਿੱਤਾ। ਅਸੀਂ ਦਸੰ ਅਗਸਤ ਪੱਚੀ ਤੋਂ ਲੱਗੇ ਸੀ ਤੇ ਅਗਸਤ ਪੱਚੀ ਤੋਂ ਅਸੀਂ ਇਹ ਕਾਰਜ ਤਕਰੀਬਨ ਸਾਢੇ ਤਿੰਨ ਮਹੀਨਿਆਂ 'ਚ ਮਹਾਰਾਜ ਦੀ ਬਖਸ਼ਿਸ਼ ਸਦਕਾ, ਸੰਤ ਬਾਬਾ ਇਕਬਾਲ ਸਿੰਘ ਜੀ ਹੋਰਾਂ ਦੀ ਦੇਣ ਹੈ ਜੋ ਸਾਨੂੰ ਸਾਰਿਆਂ ਨੂੰ ਪ੍ਰੇਰਨਾ ਦੇ ਰਹੇ ਨੇ, ਤੇ ਉਸ ਕਰਕੇ ਹੀ ਅਸੀਂ ਇਹ ਕਾਰਜ ਸਿਰੇ ਲਾ ਰਹੇ ਹਾਂ। ਸੰਗਤ ਦੀ ਅਸੀਸ ਹੈ, ਗੁਰੂ ਮਹਾਰਾਜ ਦੀ ਅਸੀਸ ਹੈ। ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਦਿਹਾੜਾ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ, ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਤਿੰਨ ਸੌ ਪੰਜਾਹਵਾਂ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅਸੀਂ ਘਰ ਦੇ ਕੇ ਅਸੀਂ ਗੁਰੂ ਸਾਹਿਬਾਨਾਂ ਦੀ ਖੁਸ਼ੀ ਲੈ ਰਹੇ ਹਾਂ। ਲੋੜਵੰਦ ਨੀਡੀ ਪਰਿਵਾਰ, ਬਹੁਤ ਹੀ ਨੀਡ, ਜਿਹੜੇ ਕਿ ਲੇਬਰ ਕਰਨ ਵਾਲੇ ਸਾਰੇ ਘਰ ਸੀ, ਔਰ ਕਈ ਘਰਾਂ ਦੇ ਵਿੱਚ ਤਾਂ ਲੇਬਰ ਵਾਲਾ ਵੀ ਨਹੀਂ ਸੀ, ਇੱਕ ਰੋਟੀ ਮੰਗ ਕੇ ਖਾਣ ਵਾਲੀ ਗੱਲ ਹੈ, ਮੰਦਬੁੱਗੀ ਬੱਚੇ ਸੀ ਉਹਨਾਂ ਦੇ। ਇਹ ਸੇਵਾਵਾਂ ਸਾਡੀ ਝੋਲੀ ਪਈਆਂ ਨੇ। ਅਸੀਂ ਫਿਰ ਦੁਬਾਰਾ ਤੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਮੁੱਚੀ ਪਲੱਸ ਪਲੱਸ ਕਲੱਬ ਦਾ ਪ੍ਰੈਸ ਕਲੱਬ ਦਾ ਧੰਨਵਾਦ ਕਰਦੇ ਹਾਂ, ਸੋਸ਼ਲ ਮੀਡੀਆ ਦੇ ਜਿਨ੍ਹਾਂ ਨੇ ਇਹ ਪ੍ਰਚਾਰਿਆ ਪਸਾਰਿਆ, ਪ੍ਰੇਰਨਾ ਮਿਲੀ ਸੰਗਤਾਂ ਨੂੰ। ਤੋ ਜੋ ਸੰਗਤ ਸਾਡੇ ਨਾਲ ਅੱਜ ਬੰਬੇ ਤੋਂ ਆਏ ਨੇ, ਪ੍ਰਧਾਨ ਸਾਹਿਬ ਆਏ ਨੇ ਖਾਰ ਗੁਰਦੁਆਰਾ ਸਾਹਿਬ ਦੇ, ਸਮੁੱਚੇ ਇਹਨਾਂ ਦੇ ਨਾਲ ਟੀਮ ਆਈ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹਨਾਂ ਨੇ ਬੇਅੰਤ ਮਾਇਆ ਸਾਨੂੰ ਭੇਜੀ ਤੇ ਅੱਜ ਹੋਰ ਵੀ ਭੇਜਣ ਲਈ ਇੱਕ ਕਾਰਜ ਲਈ ਘਰ ਵੇਖ ਰਹੇ ਨੇ, ਕਿਹੜੇ ਕਿਹੜੇ ਘਰ ਬਣੇ। ਅਸੀਂ ਘਰ ਆਇਡੈਂਟੀਫਾਈ ਕੀਤੇ ਹੋਏ ਨੇ, ਇਹ ਅਸੀਂ ਇਸ ਤੋਂ ਬਾਅਦ ਇਹਨਾਂ ਨੂੰ ਸਾਰੇ ਘਰ ਵਿਖਾਉਣੇ ਨੇ। ਸੋ ਮੈਂ ਫਿਰ ਆਪ ਸਾਰਿਆਂ ਅੱਗੇ ਬੇਨਤੀ ਕਰਦਾ ਹਾਂ, ਕਾਰਜ ਬਹੁਤ ਵੱਡੇ ਨੇ। ਅਸੀਂ ਘੱਟੋ ਘੱਟ ਬਾਰਾਂ ਸੌ ਬੱਚਾ ਜੋ ਫਲੱਡ ਦੇ ਵਿੱਚ ਆਇਆ ਸੀ, ਬਾਰਾਂ ਸੌ ਬੱਚੇ ਦੀ ਫੀਸ ਫ੍ਰੀ ਕਰ ਦਿੱਤੀ ਹੈ। ਜੋ ਵੀ ਇਸ ਬੱਚੇ ਸਕੂਲਾਂ 'ਚ ਪੜ੍ਹਦੇ ਸੀ, ਸਾਡੀਆਂ ਅਕਾਲ ਅਕੈਡਮੀਆਂ 'ਚ ਪੜ੍ਹਦੇ ਸੀ, ਅਸੀਂ ਬਾਰਾਂ ਸੌ ਬੱਚਿਆਂ ਦੀ ਸਾਲ ਦੀ ਸਾਰੀ ਫੀਸ, ਹਰ ਚੀਜ਼, ਯੂਨੀਫਾਰਮ, ਬੁੱਕ, ਸਟੇਸ਼ਨਰੀ ਔਰ ਬਹੁਤ ਵੱਡੇ ਕਾਰਜ। ਅਸੀਂ ਲਗਭਗ ਹੁਣ ਤੱਕ ਰਾਸ਼ਨ ਦੀਆਂ ਕਿੱਟਾਂ ਕੋਈ ਅੱਠ ਹਜ਼ਾਰ ਕਿੱਟਾਂ ਜਿਹੜੀਆਂ ਕਿ ਚਾਲੀ ਤੋਂ ਪੰਜਾਹ ਕਿਲੋ weight ਦੀਆਂ, ਉਹ ਅੱਠ ਹਜ਼ਾਰ ਕਿੱਟਾਂ ਵੰਡੀਆਂ ਜਾ ਚੁੱਕੀਆਂ ਨੇ। ਹੋਰ ਅਸੀਂ ਆ ਹੁਣ ਬੁੱਕ, ਸਟੇਸ਼ਨਰੀ, ਯੂਨੀਫਾਰਮ ਔਰ ਸਵੈਟਰਾਂ ਖਾਸ ਕਰਕੇ ਔਰ ਸਰਦੀ ਦੇ ਸਾਰੇ ਕੱਪੜੇ, ਉਹ ਬੰਬੇ ਤੋਂ ਵੀ ਇੱਕ ਟਰੱਕ ਭਰ ਕੇ ਆਇਆ ਸੀ, ਉਹ ਵੀ ਅਸੀਂ ਸੰਗਤ ਨੂੰ ਦੇ ਰਹੇ ਹਾਂ। ਔਰ ਅਸੀਂ ਲਗਾਤਾਰ ਜੋ ਵੀ ਨੀਡ ਅੱਜ ਵੀ ਸੰਗਤ ਦੀ ਇੱਥੋਂ ਦੀ ਇਲਾਕੇ ਦੀ ਹੜ੍ਹ ਪੀੜਤ ਪਰਿਵਾਰਾਂ ਦੀਆਂ ਨੇ, ਉਹ ਅੱਜ ਵੀ ਅਸੀਂ ਪੂਰੀਆਂ ਕਰ ਰਹੇ ਹਾਂ ਔਰ ਕਰਦੇ ਰਹਾਂਗੇ। ਸੋ ਇਹ ਕਾਰਜ ਲਈ ਸੰਗਤ ਸਾਨੂੰ ਅਸੀਸ ਬਖਸ਼ੇ, ਸੰਗਤ ਅਰਦਾਸ ਕਰੇ। ਜੋ ਇਹ ਕਾਰਜ ਹੋਏ ਨੇ ਇਹ ਆਪ ਜੀ ਕਰਕੇ ਹੋਏ ਨੇ, ਸਾਨੂੰ ਤਾਂ ਅਸੀਸਾਂ ਬਖਸ਼ੋ ਵੀ ਸਾਡੀ ਗੁਰੂ ਨਾਲ ਨਿਭ ਜਾਏ। ਇਸ ਤਰ੍ਹਾਂ ਹੀ ਗੁਰੂ ਮਹਾਰਾਜ ਸੰਗਤਾਂ ਸਾਡੇ ਤੋਂ ਸੇਵਾ ਕਰਵਾਉਂਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਸੇ ਲੋੜਵੰਦ ਨੇ ਲੈਣਾ ਹੋਵੇ ਤਾਂ ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ?
ਬਾਬਾ ਜੀ, ਤੁਸੀਂ ਤੁਸੀਂ
ਦੇਖੋ, ਲੋੜਵੰਦ ਨਾਲ ਹਰ ਪਿੰਡ ਨੂੰ ਪਤਾ ਹੈ, ਹਰ ਸਰਪੰਚ ਨੂੰ ਪਤਾ ਹੈ, ਹਰ ਸੋਸ਼ਲ ਮੀਡੀਆ ਤੇ ਪਤਾ ਹੈ, ਸਾਡੇ ਨੰਬਰ ਆ ਰਹੇ ਨੇ, ਹਰ ਪਿੰਡ ਪਿੰਡ ਨੂੰ ਪਤਾ ਹੈ ਵੀ ਬੜੂ ਸਾਹਿਬ ਸੰਸਥਾ ਜਿਹੜੀ ਇਹ ਕਾਰਜ ਕਰ ਰਹੀ ਹੈ। ਸੋ ਅਸੀਂ ਹਾਜ਼ਰ ਹਾਂ, ਸਾਰੇ ਘਰ ਬਣਾ ਕੇ ਜਾਵਾਂਗੇ। ਤੋ ਜੋ ਬਾਰਾਂ ਦੋ ਇੱਕ ਦਿਨ ਚ ਦੋ ਘਰ ਬਣਾ ਕੇ ਦੇਣੇ, ਆਪ ਹੀ ਤੁਸੀਂ ਦੇਖੋ ਵੀ ਉੱਥੇ ਕਿੰਨੀ ਵੱਡੀ ਟੀਮ ਲੱਗੀ ਹੋਏਗੀ। ਅੱਜ ਵੀ ਢਾਈ ਸੌ ਬੰਦਿਆਂ ਦੀ ਟੀਮ ਲੱਗੀ ਹੋਈ ਹੈ। ਪਹਿਲੇ ਦਿਨ ਤੋਂ ਸਾਡੀ ਸਾਢੇ ਤਿੰਨ ਸੌ ਬੰਦੇ ਸੀ ਜਦੋਂ ਫਲੱਡ ਆਇਆ ਤੇ ਲੰਗਰ ਪਾਣੀ ਤੇ ਰਾਹਤ ਕਾਰਜ ਚੱਲੇ। ਅੱਜ ਵੀ ਸਾਡੀ ਢਾਈ ਸੌ ਬੰਦਿਆਂ ਦੀ ਟੀਮ ਐਕਸਪਰਟ ਇੱਕ ਲੱਗੀ ਹੋਈ ਹੈ। ਬਾਰਾਂ ਘੰਟਿਆਂ ਦੇ ਵਿੱਚ ਛੇ ਸੌ ਤੋਂ ਲੈ ਕੇ ਹਜ਼ਾਰ ਸਕੁਅਰ ਫੁੱਟ ਦਾ ਘਰ ਬਣਾ ਕੇ ਦੇ, ਦੋ ਰੂਮ, ਕਿਚਨ, ਲੌਬੀ, ਵਾਸ਼ਰੂਮ ਔਰ ਇਹ ਸਾਰਾ ਕਰਕੇ ਦੇਣਾ, ਥੱਲੇ ਟਾਈਲਾਂ ਲਾ ਕੇ। ਔਰ ਸਭ ਤੋਂ ਵੱਡੀ ਗੱਲ, ਪਰਿਵਾਰ ਨੂੰ ਅਸੀਂ ਸਾਰਾ ਸਮਾਨ ਪ੍ਰੋਵਾਈਡ ਕਰਾਉਣੇ ਆ ਤਿੰਨ ਮਹੀਨਿਆਂ ਲਈ, ਮਤਲਬ ਬੈੱਡ, ਕੰਬਲ, ਰਜਾਈਆਂ, ਚਾਦਰਾਂ, ਸਿਰਹਾਣੇ ਔਰ ਫੁੱਲ ਫਲਾਈ ਕਿਚਨ ਦਾ ਸਾਰਾ ਸਮਾਨ, ਤਾਂ ਕਿ ਪਰਿਵਾਰ ਹੁਣ ਸੈਟਲ ਹੋ ਕੇ ਆਪਣਾ ਜੋ ਵੀ ਕੰਮ ਕਰਦਾ ਉਹ ਕਰਦਾ ਰਹੇ।
ਬਾਬਾ ਜੀ, ਕਿੰਨੇ ਘਰ ਦਾ ਟੀਚਾ ਬਣਾ ਰੱਖਿਆ ਵਾ?
ਸਾਡਾ ਦੇਖੋ ਟੀਚਾ ਸੌ ਘਰ ਦਾ ਸੀ ਮਿੱਥਿਆ ਸੀ, ਨਾਲ ਇਹ ਬੇਨਤੀ ਕੀਤੀ ਸੀ ਸੰਗਤ ਚਾਹੇ ਤਾਂ ਹੋਰ ਕਰਵਾ ਲਵੇ।
ਪਰ ਜਿੰਨਾ ਕੁ ਅਸੀਂ ਇਲਾਕੇ 'ਚ ਘੁੰਮੇ ਹਾਂ, ਸੌ ਘਰਾਂ ਨਾਲ ਕਾਫੀ ਘਰ ਪੂਰੇ ਹੋ ਜਾਣਗੇ। ਸੋ ਅਸੀਂ ਹੁਣ ਪੈਂਹਠ ਘਰਾਂ ਤੱਕ ਅਸੀਂ ਤਿੰਨ ਦਿਨ ਤੱਕ ਪਹੁੰਚ ਜਾਂਗੇ। ਸਾਡੇ ਪੈਂਤੀ ਘਰ ਰਹਿ ਰਹੇ ਨੇ ਤੇ ਅਸੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ ਵੀ ਬਾਰਾਂ ਘੰਟਿਆਂ 'ਚ ਦਿਆਂਗੇ ਤੇ ਪੈਂਤੀ ਘਰ ਅਸੀਂ ਪੰਦਰਾਂ ਸੋਲਾਂ ਦਿਨਾਂ 'ਚ ਦੇ ਦਿਆਂਗੇ। ਪੰਦਰਾਂ ਸੋਲਾਂ ਦਿਨਾਂ 'ਚ ਦਿੱਤੇ, ਅਸੀਂ ਡੈਡਲਾਈਨ ਦੇ ਰਹੇ ਹਾਂ ਵੀ ਦਸੰਬਰ ਦਸ ਤੋਂ ਪਹਿਲੋਂ ਪਹਿਲੋਂ ਸਾਰੇ ਪਰਿਵਾਰਾਂ ਨੂੰ ਘਰ ਦੇ ਦਿਆਂਗੇ। ਸਾਡਾ ਇੱਕ ਗੁਰਦਾਸ ਫਿਰੋਜ਼ਪੁਰ ਇਲਾਕਾ ਰਹਿੰਦਾ। ਹੁਣ ਸਾਡੀਆਂ ਟੀਮਾਂ ਅੱਜ ਤੋਂ ਬਾਅਦ ਫਿਰੋਜ਼ਪੁਰ ਦੇ ਇਲਾਕੇ 'ਚ ਜਿਹੜੀਆਂ ਨੇ, ਉੱਥੇ ਮਖੂ ਔਰ ਆਪਣੇ ਹਰੀਕੇ ਹੈੱਡ ਤੋਂ ਅੱਗੇ ਉੱਥੇ ਘਰ ਸਾਡੇ ਰਹਿੰਦੇ ਨੇ, ਅਸੀਂ ਉਹ ਵੀ ਸ਼ੁਰੂ ਕਰਨ ਲੱਗੇ ਹਾਂ। ਮਹਾਰਾਜ ਮਿਹਰ ਕਰੇ।
ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਤੋਹਫਾ ਦੇ ਦਿਓ ਘਰਾਂ ਦਾ ਸਾਰਿਆਂ ਨੂੰ।
ਤੋਹਫਾ ਨਹੀਂ ਹੈ, ਸਾਡੀ ਤਾਂ ਇੱਕ ਸੇਵਾ ਹੈ। ਤੋਹਫਾ ਤਾਂ ਸੰਗਤ ਦਾ ਪੈਸਾ ਹੈ, ਸਾਡਾ ਨਹੀਂ ਹੈ। ਸੰਗਤ ਨੇ ਸਾਨੂੰ ਪੈ ਮਾਇਆ ਭੇਜੀ, ਜਿਵੇਂ ਆਹ ਦੇਖੇ ਆਹ ਸਾਰੇ ਸਿੰਘ ਖੜੇ ਨੇ, ਤੇ ਸੰਗਤ ਦੇ ਪੈਸੇ ਨੂੰ ਅਸੀਂ ਆਪਣਾ ਮਾਨ ਸਮਝ ਕੇ, ਗੁਰੂ ਦੀ ਸੰਗਤ ਦਾ ਪੈਸਾ ਕੀ ਹੈ? ਗੁਰੂ ਦਾ। ਜਿਹੜਾ ਦਸਵੰਧ ਹੁੰਦਾ ਗੁਰੂ ਦਾ ਹੁੰਦਾ। ਸੋ ਉਹ ਪੈਸਾ ਜੋ ਭੇਜਿਆ, ਕੰਪਨੀਆਂ ਨੇ ਵੀ ਭੇਜਿਆ, ਅਸੀਂ ਕੰਪਨੀਆਂ ਦਾ ਵੀ ਧੰਨਵਾਦ ਕਰਦੇ ਹਾਂ। ਸੀ ਐਸ ਆਰ ਫੰਡ ਵਾਲਿਆਂ ਨੇ ਵੀ ਸਾਨੂੰ ਭੇਜਿਆ, ਜਿਹੜੀ ਜਿਹੜੀਆਂ ਕੰਪਨੀਆਂ ਸੀ ਐਸ ਆਰ ਫੰਡ ਕੱਢੇ, ਕਿਸੇ ਨੇ ਰਾਸ਼ਨ, ਕਿਸੇ ਨੇ ਕੰਬਲ, ਕਿਸੇ ਨੇ ਮੰਜੇ, ਕਿਸੇ ਨੇ ਪੈਨਲ ਭੇਜੇ। ਸੋ ਅਸੀਂ ਸਮੁੱਚੀਆਂ ਸੰਗਤਾਂ ਦਾ ਔਰ ਸਮੁੱਚੀ company, C S R fund ਦੇਣ ਵਾਲੇ ਸਮੁੱਚਿਆਂ ਦਾ ਧੰਨਵਾਦ ਕਿਉਂ ਕਰ ਰਹੇ ਹਾਂ? ਕਿਉਂਕਿ ਹੁਣ ਉਹਨਾਂ ਨੇ ਇਹ ਸਾਡੀ ਵੀ ਲਾਜ ਰੱਖ ਲਈ ਤੇ ਸਾਡੀ ਸੰਸਥਾ ਦੀ ਵੀ ਲਾਜ ਰੱਖ ਲਈ ਤੇ ਪਰਿਵਾਰਾਂ ਦੀ ਵੀ ਲਾਜ ਰਹਿ ਰਹੀ। ਜੋ ਅਸੀਂ ਬਚਨ ਕੀਤੇ ਸੀ, ਮਹਾਰਾਜ ਨੇ ਸਾਡੇ ਉਹ ਬਚਨਾਂ ਦੀ ਲਾਜ ਆਪ ਰੱਖ ਲਈ। ਸੋ ਅਸੀਂ ਪ੍ਰੈਸ ਕਲੱਬ ਅੰਮ੍ਰਿਤਸਰ 'ਚ ਇਹ ਬਚਨ ਕਰਕੇ ਆਏ ਸੀ, ਇਹ ਪ੍ਰਧਾਨ ਸਾਹਿਬ ਖੜੇ ਨੇ, ਵੀ ਅਸੀਂ ਘਰ ਬਣਾਵਾਂਗੇ, ਜਾਵਾਂਗੇ ਨਹੀਂ, ਅਸੀਂ ਐਂਡ ਤੱਕ ਰਵਾਂਗੇ। ਤੋ ਇਹ ਸਾਡਾ ਇਹਨਾਂ ਨਾਲ ਬਚਨ ਨਿਭਦਾ ਨਿਭਦਾ ਦਿਸ ਰਿਹਾ ਤੇ ਹੋਰ ਦਸ ਦਿਨ ਪੰਦਰਾਂ ਦਿਨ ਰਹਿ ਗਏ ਨੇ, ਸਾਡਾ ਬਚਨ ਨਿਭ ਜਾਏਗਾ।
ਜੀ
ਫਿਰ ਅਸੀਂ ਇਹਨਾਂ ਨੂੰ ਕਹਾਂਗੇ ਇੱਕ ਪ੍ਰੈਸ ਕਾਨਫਰੰਸ ਤੁਸੀਂ ਸਮੁੱਚੇ ਇਲਾਕੇ ਨੂੰ ਬੁਲਾਓ ਤੇ ਅਸੀਂ ਉਹਨਾਂ ਦਾ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਧੰਨਵਾਦ ਕਰੀਏ।
ਬਿਲਕੁਲ ਜੀ, ਬਿਲਕੁਲ। ਹਾਂ
ਸੋ ਇਹ ਸਾਡੀ ਬੇਨਤੀ ਹੈ।
ਬਾਬਾ ਜੀ, ਜਦੋਂ ਅਸੀਂ ਦੀਵਾਲੀ ਤੇ ਆਏ ਸੀ, ਦੀਵਾਲੀ ਦੇ ਲਾਗੇ, ਉਦੋਂ ਦੀਵਾਲੀ ਦਾ ਤੋਹਫਾ ਮਿਲਿਆ ਲੋਕਾਂ ਨੂੰ ਜਿਹੜੇ ਇੱਥੇ ਜਿਨ੍ਹਾਂ ਦਾ ਸਭ ਕੁਝ ਰੁੜ ਗਿਆ ਸੀ।
ਹਾਂ
ਹੁਣ ਅਸੀਂ ਕਹਿ ਸਕਦੇ ਹਾਂ ਕਿ ਤਿੰਨ ਸੌ ਪੰਜਾਹ ਸਾਲਾਂ ਅਸੀਂ ਸਾਰੇ ਮਨਾ ਰਹੇ ਹਾਂ, ਹਨਾ, ਤੇ ਉਹਨੂੰ ਸਮਰਪਿਤ ਜਿਹੜੇ ਹੁਣ ਤੁਸੀਂ ਬਣਾ ਕੇ ਦੇ ਰਹੇ ਹੋ, ਅਸੀਂ ਕਹਿ ਸਕਦੇ ਹਾਂ ਕਿ ਉਹ ਉਸ ਸ਼ਤਾਬਦੀ ਨੂੰ ਸਮਰਪਿਤ ਕੀਤੇ ਜਾ ਰਹੇ ਨੇ।
ਹਾਂਜੀ, ਬਿਲਕੁਲ। ਗੁਰੂ ਮਹਾਰਾਜ ਤਾਂ ਇਹੀ ਕਹਿੰਦੇ ਸੀ ਨਾ, ਕਿਸੇ ਲੋੜਵੰਦ ਦੀ ਬਾਂਹ ਫੜ ਲਓ, ਕਿ ਭੁੱਖੇ ਨੂੰ ਲੰਗਰ ਖਵਾ ਦਿਓ, ਰੋਗੀ ਨੂੰ ਦਵਾਈ ਦੇ ਦਿਓ।
ਹਾਂ ਜੀ,
ਤੇ ਇਹੀ ਗੁਰੂ ਮਹਾਰਾਜ ਦਾ ਮਿਸ਼ਨ ਹੈ ਨਾ। ਸੋ ਇਹ ਮਿਸ਼ਨ 'ਚ ਜੇ ਘਰ ਦੇ ਦਿੱਤਾ, ਘਰ ਦਾ ਲੰਗਰ ਲਾਤਾ, ਤੇ ਕਿੱਡੀ ਵੱਡੀ ਖੁਸ਼ੀ ਹੈ। ਤੁਸੀਂ ਪਰਿਵਾਰਾਂ ਦਾ ਇੰਟਰਵਿਊ ਲੈ ਹੀ ਰਹੇ ਹੋਗੇ, ਸੋ ਪਰਿਵਾਰ ਕਿੰਨੇ ਕੁ ਪ੍ਰਸੰਨ ਨੇ ਇਹ ਤੁਸੀਂ ਹੀ ਦੱਸ ਸਕਦੇ ਜੇ ਜਾਂ ਸਰੋਤੇ ਦੱਸ ਸਕਦੇ ਨੇ।
ਜੀ,
ਅਸੀਂ ਤਾਂ ਆਪਣੇ ਕਾਰਜ 'ਚ ਰੁੱਝੇ ਹੋਏ ਹਾਂ। ਸਾਨੂੰ ਤਾਂ ਇਹ ਖੁਸ਼ੀ ਹੈ ਵੀ ਮਹਾਰਾਜ ਨੇ ਜਿਹੜੀ ਸੇਵਾ ਸਾਡੇ ਜੁੰਮੇ ਲਾਈ ਸੀ, ਸੰਗਤ ਨੇ ਸਹਿਯੋਗ ਕੀਤਾ, ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ। ਸਾਡੇ ਸੰਤ ਬਾਬਾ ਇਕਬਾਲ ਸਿੰਘ ਜੀ ਹੋਰਾਂ ਨੇ ਜੋ ਸਾਨੂੰ ਪ੍ਰੇਰਨਾ ਦਿੱਤੀ ਸੀ, ਅੱਜ ਉਹ ਆਪ ਨਹੀਂ ਰਹੇ, ਪਰ ਉਹਨਾਂ ਦਾ ਜੋ ਸਾਡੀ ਸਾਨੂੰ ਪ੍ਰੇਰਨਾ ਦਿੱਤੀ ਸੀ, ਅਸੀਂ ਉਹ ਪ੍ਰੇਰਨਾ ਤੇ ਮਹਾਰਾਜ ਸਾਨੂੰ ਤੋਰ ਰਿਹਾ ਹੈ। ਸਾਨੂੰ ਤਾਂ ਇਹੀ ਸਭ ਤੋਂ ਵੱਡੀ ਖੁਸ਼ੀ ਹੈ।
ਠੀਕ।